ਕਿਹੜੀ ਪਾਰਟੀ ਜਿੱਤ ਸਕਦੀ?
ਆਮ ਆਦਮੀ ਦਾ ਜੀ।
ਪਿੰਡ ਬਾਦਲ ਚੋਂ ਵੀ?
ਹਾਂਜੀ।
ਬਾਦਲ ਵਧੀਆ ਸੀ।
ਮੈਂ ਸਹੀ ਮੰਨਦਾ ਭਗਵੰਤ ਮਾਨ ਨੂੰ।
ਇਸ ਵੇਲੇ ਤਾਂ ਅਸੀਂ ਬੀਬਾ ਜਿਤਾਵਾਂਗੇ।
ਫਿਰ ਆਉਂਦੀਆਂ ਵੋਟਾਂ ਨੂੰ ਗੇੜੇ ਖਵਾ ਦਿਆਂਗੇ ਜੇ ਨਾ ਕੀਤਾ ਤਾਂ।
ਇਸ ਵਾਰੀ ਨਹੀਂ ਹਜੇ ਖਵਾਉਂਦੇ?
ਹਜੇ ਤਾਂ ਨਹੀਂ, ਹਜੇ ਤਾਂ ਵੇਖਾਂਗੇ ਕਿਰਾ ਹੋਰ ਤਿੰਨ ਸਾਲ ਪਏ ਆ।
ਬਾਦਲ ਪਾਰਟੀ ਜਿੱਤੂ, ਹੋਰ ਕਿਹੜੀ ਜਿੱਤੂਗੀ?
ਅਸੀਂ ਤਾਂ ਬਾਦਲ ਸਾਹਿਬ ਬਿਨਾਂ ਅੱਧੇ ਰਹਿ ਗਏ।
ਬਾਦਲ ਸਾਹਿਬ ਲੋਟ ਆ।
ਬਾਦਲ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਦੇ ਲੋਕਾਂ ਤੋਂ ਜਾਣਾਂਗੇ ਕਿ ਬਾਦਲ ਪਿੰਡ ਦੇ ਲੋਕ ਕਿਸ ਨੂੰ ਆਪਣਾ ਐਮਪੀ ਬਣਾ ਕੇ ਲੋਕ ਸਭਾ ਦੇ ਵਿੱਚ ਭੇਜਣਾ ਚਾਹੁੰਦੇ ਆ। ਬਾਦਲ ਪਿੰਡ ਲੋਕ ਸਭਾ ਹਲਕਾ ਬਠਿੰਡਾ ਦੇ ਵਿੱਚ ਹੀ ਆਉਂਦਾ ਤੇ ਹਰਸਿਮਰਤ ਕੌਰ ਬਾਦਲ ਇਸ ਵਾਰ ਫਿਰ ਤੋਂ ਚੋਣ ਮੈਦਾਨ ਦੇ ਵਿੱਚ ਨੇ। ਤੇ ਬਾਦਲ ਪਿੰਡ ਦੇ ਲੋਕ ਕੀ ਚਾਹੁੰਦੇ ਆ, ਕੀ ਉਹਨਾਂ ਨੂੰ ਨਵੀਂ ਸਰਕਾਰ ਪਸੰਦ ਆਈ ਹੈ ਜਾਂ ਫਿਰ ਹਰਸਿਮਰਤ ਕੌਰ ਬਾਦਲ ਅਤੇ ਬਾਦਲ ਪਰਿਵਾਰ ਦੇ ਨਾਲ ਹੀ ਉਹ ਜਾਣਾ ਚਾਹਣਗੇ? ਆਓ ਪਿੰਡ ਦੇ ਲੋਕਾਂ ਤੋਂ ਜਾਣ ਲੈਂਦੇ ਹਾਂ ਕਿ ਉਹਨਾਂ ਦੀ ਕੀ ਰਾਏ ਹੈ। ਵੋਟਾਂ ਦਾ ਪੁੱਛਦੇ ਹਾਂ ਜੀ, ਕੀ ਮਾਹੌਲ ਚੱਲ ਰਿਹਾ ਹੈ?
ਹਾਂ, ਮਾਹੌਲ
ਵੋਟਾਂ ਸਾਡੇ ਤਾਂ ਇੱਧਰ ਹੀ ਆ।
ਕਿੱਧਰ?
ਬਾਦਲ ਕੰਨੀ।
ਪਿੰਡ ਦੇ ਕਰਕੇ?
ਹੈ ਜੀ।
ਪਿੰਡ ਦੇ ਕਰਕੇ?
ਪਿੰਡ ਦੇ ਸਾਡੇ ਸਹੂਲਤਾਂ ਬਹੁਤ ਦਿੱਤੀਆਂ ਜੀ, ਸਾਡੀ ਸੜਕਾਂ ਸੁੜਕਾਂ ਵਧੀਆ ਬਣਾ ਦਿੱਤੀਆਂ, ਵਧੀਆ ਕਰਤਾ ਕੰਮ।
ਕਰਿਆ ਕੰਮ ਕਰ?
ਹਾਂਜੀ।
ਤੇ ਨਵੀਂ ਸਰਕਾਰ ਨੇ ਕੀਤਾ ਕੰਮ?
ਨਵੀਂ ਨੇ ਵੀ ਕੀਤਾ ਆਪਦੇ ਜੋਗਾ ਜਿੰਨਾ ਕੁ ਕੀਤਾ, ਨਵੀਂ ਨੇ ਕੁਛ ਨਹੀਂ ਕੀਤਾ।
ਜਿੱਥੇ ਤੇ ਬਾਦਲ ਦਾ ਰਾਜ ਸੀ, ਕਣਕ ਵੀ ਮਿਲਦੀ ਸੀ, ਤੀਹ ਕਿਲੋ ਮਿਲਦੀ ਸੀ ਜਾਂ ਪੰਦਰਾਂ ਕਿਲੋ ਵੀ, ਹੁਣ ਤਾਂ ਆਉਂਦੀ ਸਾਰੀ ਪੰਜ ਕਿਲੋ।
ਅੱਛਾ।
ਦਸ ਕਿਲੋ ਹੋ ਗਿਆ।
ਬਾਦਲ ਵਧੀਆ ਸੀ ਫਿਰ?
ਬਾਦਲ ਵਧੀਆ ਸੀ।
ਹੁਣ ਫਿਰ ਹਰਸਿਮਰਤ ਬਾਦਲ ਤੇ ਖੁੱਡੀਆਂ ਸਾਹਿਬ ਦਾ ਮੁਕਾਬਲਾ।
ਉਹ ਜੀ ਹੁਣ ਇਹ ਦੇਖ, ਉਹ ਦੇਖਾਂਗੇ ਜੀ, ਜਿਹੜਾ ਚੰਗਾ ਲੱਗੂ ਸਾਨੂੰ, ਜਿਹੜਾ ਗਰੀਬ ਕੰਨੀ, ਸਾਰੇ ਕੰਨੀ ਸੋਚੇ ਜੀ।
ਠੀਕ ਹੈ।
ਆਪਾਂ ਤੋਂ ਵੀ ਵਧੀਆ ਜੀ।
ਠੀਕ ਹੈ।
ਕਿਉਂ ਵੋਟ ਤਾਂ ਪਾਉਣੀ ਪਾਉਣੀ ਆਪਾਂ, ਘਰੇ ਤਾਂ ਥੋੜਾ ਰੱਖਣੀ ਜੀ।
ਵੀ ਪਹਿਲਾਂ ਸੁਖਬੀਰ ਕੀਆਂ ਸੀਗੀਆਂ ਜੀ ਚਾਰ ਵੋਟਾਂ, ਹੁਣ ਰਹੀਆਂ ਦੋ।
ਅੱਛਾ।
ਤੇ ਸਾਡੀਆਂ ਗਰੀਬਾਂ ਤੇ ਰਾਜ ਕਰੀ ਜਾਂਦੇ ਆ, ਇਹ ਗਰੀਬਾਂ ਦੀਆਂ ਰੋਟਾਂ ਦੇ ਵੋਟਾਂ ਤੇ ਰਾਜ ਕਰੀ ਜਾਂਦੇ ਆ।
ਠੀਕ ਹੈ।
ਇਹਨਾਂ ਨੇ ਕੋਈ ਸਾਡਾ ਨਹੀਂ ਕਰਿਆ। ਮੇਰੇ ਘਰੇ ਚੱਲ ਵੜੋ, ਸੁਖਦੇਵ ਸਿੰਘ ਪਿੰਡ ਬਾਦਲਾ ਮੈਂ।
ਬਾਦਲ ਪਿੰਡ ਦੇ ਹੀ ਹੋ?
ਹਾਂਜੀ।
ਅੱਛਾ।
ਜੇ ਮੇਰੇ ਘਰੇ ਇੱਕ ਸੂਈ ਦਾ ਕੰਮ ਵੀ ਹੋਇਆ ਹੋਵੇ, ਪੱਚੀ ਸਾਲ ਮੁੱਖ ਮੰਤਰੀ ਸਭ ਬਾਦਲ ਸਾਹਿਬ ਕਰ ਗਿਆ ਕੰਮ, ਜੇ ਇੱਕ ਮੁੱਖ ਇੱਕ ਪੰਜੀ ਦਾ ਘਰ ਵੀ ਹੋਇਆ ਹੋਵੇ ਮੇਰੇ ਤਾਂ।
ਅੱਛਾ।
ਉਦੋਂ ਬਾਅਦ ਭਗਵੰਤ ਮਾਨ ਸੀਗਾ, ਚਲੋ ਉਹਨੇ ਕਹਿਤਾ ਇਹਨਾਂ ਨੂੰ ਦੋਨੇ ਪਾਰਟੀਆਂ ਨੂੰ ਤੀਜੀ ਪਾਰਟੀ ਦਾ ਡਰ ਸੀਗਾ ਤੇ ਤੀਜੀ ਪਾਰਟੀ ਆ ਗਈ ਤੇ ਇਹਨਾਂ ਦੇ ਛਿੱਕੇ ਛਡਾਤੇ।
ਕਰਦੇ ਕੰਮ ਭਗਵੰਤ ਮਾਨ?
ਭਗਵੰਤ ਮਾਨ ਨਾ ਕਰੇ ਯਾਰ, ਘਰ ਦੇ ਮਸਲੇ ਆ ਜਿਹੜੇ।
ਹਾਂਜੀ।
ਬੇਟਾ,
ਹਾਂਜੀ।
ਪੰਜ ਸਾਲ ਟੱਪ ਤੋਂ ਘਰ ਦੇ ਮਸਲੇ ਹੀ ਸੰਭਾਲੇ ਜਾਂਦੇ।
ਠੀਕ ਹੈ।
ਕੋਈ ਬੱਚਾ ਆਖੋ ਮੈਨੂੰ ਬੂਟ ਲਿਆ ਦੇ, ਕੋਈ ਆਖੋ ਮੈਨੂੰ ਜੋੜੀ ਲਿਆ ਦੇ, ਕੋਈ ਆਖੋ ਮੈਨੂੰ ਪੈਂਟ ਲਿਆ ਦੇ, ਕੋਈ ਸ਼ਰਟ ਲਿਆ ਦੇ। ਭਗਵੰਤ ਮਾਨ ਇਹਨਾਂ ਦੇ ਵਿਗੜੇ ਹੋਏ ਕੰਮ ਪੰਜ ਸਾਲਾਂ ਦੇ ਵਿੱਚ ਕਿਵੇਂ ਪੂਰੇ ਕਰ ਦੂਗਾ?
ਮਤਲਬ ਤੁਸੀਂ ਭਗਵੰਤ ਮਾਨ ਨੂੰ ਸਹੀ ਮੰਨਦੇ ਹੋ ਮੁੱਖ ਮੰਤਰੀ?
ਮੈਂ ਸਹੀ ਮੰਨਦਾ ਭਗਵੰਤ ਮਾਨ ਨੂੰ, ਮੋਦੀ ਨੂੰ ਵੀ ਸਹੀ ਮੰਨਦਾ ਮੈਂ।
ਅੱਛਾ।
ਇਹਨਾਂ ਨੇ ਡੱਕਾ ਕੁਝ ਨਹੀਂ ਕਰਿਆ ਜਦੋਂ ਪੱਚੀ ਸਾਲ ਬਾਦਲ ਸਾਹਿਬ ਨੇ ਪਹਿਲਾਂ ਨਹੀਂ ਕੁਝ ਕਰਿਆ, ਹੁਣ ਸੁਖਬੀਰ ਕਰੇ ਘਰਾਂ ਵਾਲੀ ਕੀ ਕਰ ਦੂਗੀ?
ਨਹੀਂ।
ਨਹੀਂ ਕਰਦੀ, ਇਹ ਮਿੱਠੀਆਂ ਗੋਲੀਆਂ ਦਿੰਦੇ ਆ ਸਾਨੂੰ ਜੀ।
ਠੀਕ ਹੈ। ਕਿਹੜੀ ਪਾਰਟੀ ਜਿੱਤ ਸਕਦੀ?
ਆਮ ਆਦਮੀ ਦਾ ਜੀ।
ਪਿੰਡ ਬਾਦਲ ਚੋਂ ਵੀ?
ਹਾਂਜੀ।
ਅੱਛਾ।
ਹਾਂਜੀ।
ਬੀਬਾ ਬਾਦਲ ਕਰਦੇ ਨੀ ਕੰਮ ਕਾਰ?
ਬੀਬਾ ਬਾਦਲ ਨਹੀਂ ਜੀ, ਨਹੀਂ।
ਹੋਇਆ ਨਹੀਂ ਕੰਮ ਕੋਈ ਵੋਟਾਂ ਦਾ ਇੱਧਰ?
ਨਹੀਂ ਜੀ।
ਵਧੀਆ ਮਾਹੌਲ ਆ ਜੀ, ਠੀਕ ਆ।
ਕਿਹੜੀ ਪਾਰਟੀ ਅੱਗੇ ਚੱਲਦੀ?
ਹਰਸਿਮਰਤ ਕੌਰ।
ਕਿਉਂ?
ਕਿਉਂ ਕਾਹਦੀ ਕੰਮ ਹੀ ਉਹਨਾਂ ਨੇ ਕਰੇ ਆ ਸਾਰੇ।
ਇਹਨਾਂ ਨੇ ਕੁਛ ਕੀਤਾ ਨਹੀਂ ਨਵਿਆਂ ਨੇ?
ਇਹਨਾਂ ਨੇ ਖੁੱਡੀਆਂ ਵਾਲਿਆਂ ਨੇ ਕੀ ਕੀਤਾ? ਇਹਨੇ ਕੀਤਾ ਹੀ ਨਹੀਂ, ਇੱਥੇ ਪਿੰਡ 'ਚ ਹੀ ਨਹੀਂ ਵੜਿਆ।
ਅੱਛਾ। ਅਕਾਲੀ ਦਲ ਵਾਲੇ ਕਰਦੇ ਆ ਬਾਦਲ ਹੋਰੀ?
ਇਹ ਕਰਦੇ ਆ, ਫੁੱਲ ਕਰਦੇ ਆ, ਹੁਣ ਵੀ ਕਰਦੇ ਆ।
ਹੁਣ ਵੀ ਕਰਦੇ ਆ? ਅੱਛਾ, ਇੱਧਰ ਹੀ ਜਾਊ ਵੋਟ?
ਇੱਧਰ ਹੀ ਆ, ਸਾਰੇ ਪਿੰਡ ਦੀ ਜਾਊ।
ਅੱਛਾ, ਠੀਕ ਹੈ।
ਪੱਕਾ।
ਹਾਂਜੀ ਬਾਈ ਜੀ, ਕੀ ਮਾਹੌਲ ਹੈ?
ਬਹੁਤ ਵਧੀਆ ਜੀ।
ਕਿਹੜੀ ਪਾਰਟੀ ਜਿੱਤੂ?
ਅਕਾਲੀ ਦਲ ਜੀ।
ਕਿਉਂ?
ਕਿਉਂਕਿ ਕੰਮ ਹੀ ਬਾਦਲ ਸਾਹਿਬ ਨੇ ਸਾਰੇ ਪੰਜਾਬ ਦੇ ਥੋੜ੍ਹੇ ਕਰਾਏ ਆ ਜੀ।
ਪਿਛਲੀ ਵਾਰੀ ਤਾਂ ਬਾਦਲ ਸਾਹਿਬ ਹਰਾ ਤੇ ਲੋਕਾਂ ਨੇ।
ਮੇਰੀ ਗੱਲ ਸੁਣੋ ਜੀ, ਠੀਕ ਆ ਹਰਾਏ ਆ, ਪਰ ਸਾਡੇ ਪਿੰਡਾਂ 'ਚ ਨਹੀਂ ਹਰਿਆ ਬਾਦਲ ਸਾਹਿਬ।
ਅੱਛਾ।
ਠੀਕ ਆ, ਲੁਹਾਰਾ ਹੋਇਆ, ਘੁਮਿਆਰਾ ਹੋਇਆ, ਇੱਧਰ ਹਰਿਆ ਗਾ ਬਾਦਲ ਸਾਹਿਬ, ਸਾਡੇ ਪਿੰਡਾਂ ਤੋਂ ਜਿੱਤਿਆ ਗਾ।
ਅੱਛਾ।
ਹਾਂ, ਲੋਕਾਂ ਨੇ ਕਰੀ ਤਾਂ ਵਿਰੋਧ ਤਾਂ ਕਿਵੇਂ ਕਰੀ, ਕਿਵੇਂ ਨਾ ਕਰੀ।
ਹੂੰ।
ਆਮ ਵਾਲੇ, ਹੁਣ ਆਮ ਵਾਲਾ ਬੰਦਾ ਮੁੰਡਾ ਵੀ ਬੈਠਾ ਹੋਊ, ਉਹ ਬੈਠਾ ਵਿਚਾਰਾ, ਆਮ ਵਾਲਿਆਂ ਨੇ ਵੋਟ ਪਵਾਈ ਆ, ਪੁੱਛੋ ਇਹਦਾ ਕੰਮ ਹੋਇਆ ਕੋਈ?
ਅੱਛਾ। ਅੱਛਾ।
ਨਹੀਂ ਕੰਮ ਹੋਇਆ। ਫਿਰ ਬਾਦਲ ਸਾਹਿਬ ਨੇ ਸੁਵਿਧਾ ਸੈਂਟਰ ਕਿਉਂ ਖੋਲ੍ਹੇ ਸੀਗੇ?
ਹਾਂ।
ਸੁਵਿਧਾ ਸੈਂਟਰ ਐਂ ਖੋਲ੍ਹੇ ਸੀਗੇ ਵੀ ਪਿੰਡਾਂ ਦੇ ਲੋਕ ਬਾਹਰ ਨਾ ਜਾਣ।
ਠੀਕ ਹੈ।
ਦੋ ਪਿੰਡਾਂ ਨੂੰ ਇੱਕ ਪਿੰਡ ਦਿੱਤਾ ਸੀਗਾ ਸੁਵਿਧਾ ਸੈਂਟਰ ਵਾਸਤੇ, ਇੱਕ ਪਿੰਡ ਦਿੱਤਾ ਸੀ ਨਾ, ਉਹ ਬੰਦ ਕਰਾਤਾ ਇਹਨੇ ਭਗਵੰਤ ਮਾਨ ਨੇ।
ਹੂੰ ਹੂੰ ਹੂੰ। ਠੀਕ ਹੈ।
ਫਿਰ ਸਰਕਾਰ ਨੇ, ਬਾਦਲ ਸਾਹਿਬ ਨੇ ਕਣਕ ਚਲਾਈ ਸੀਗੀ ਵੀ ਮੈਂ ਜੇ ਮਹੀਨੇ ਦਿਆ ਕਰੂੰਗਾ, ਭਗਵੰਤ ਮਾਨ ਨੇ ਫੇਰ ਬੰਦ ਕਰਾਤੀ।
ਹੂੰ।
ਦੱਸੋ ਇਹ ਕੋਈ ਹੱਕ ਹੈ ਕੋਈ ਉਹਦਾ?
ਅੱਛਾ, ਮਤਲਬ ਖੁੱਡੀਆਂ ਸਾਹਿਬ ਨੇ ਕੁਛ ਕੀਤਾ ਨਹੀਂ ਆ ਕੇ?
ਮੈਂ ਤਾਂ ਗੱਲ ਸੁਣੋ ਜੀ, ਮੈਂ ਤਾਂ ਬਾਹਰ ਸੇ ਤੁਹਾਡਾ ਚੈਨਲ ਵਾਲੇ ਬਹੁਤ ਆ ਗਏ ਵਿਚਾਰੇ ਇੱਥੇ ਆ।
ਹੂੰ।
ਹੁਣ ਗੜੇਮਾਰੀ ਹੋਈ ਆ, ਖੁੱਡੀਆਂ ਵਾਲਾ ਦਾ ਦੱਸੋ ਖੁੱਡੀਆਂ ਵਾਲਾ ਕਿੱਥੇ ਗਿਆ?
ਹਾਂ।
ਨਾਲੇ ਮੰਤਰੀ ਆ ਇਹ, ਗਿਆ ਦੱਸੋ ਇਹ ਕਿਤੇ ਨਹੀਂ ਗਿਆ ਇਹ।
ਠੀਕ ਹੈ।
ਇਹਦਾ ਮੁੰਡਾ ਗਿਆ, ਉਹਨੂੰ ਘੇਰਾ ਹੱਕ ਵੀ ਆ ਉਹਨਾਂ ਦਾ ਕਿ ਸਾਡਾ ਦਾ ਘੇਰ ਦਾ ਹੱਕ ਸੀਗਾ ਵੀ ਚਲੋ ਫਸਲ ਮਾਰੀ ਹੋਈ ਆ, ਗੜੇਮਾਰੀ ਹੋਈ ਆ, ਚਾ ਨਾ ਕੁਛ ਦੇਣ, ਕਿਤੇ ਜਾ ਕੇ ਬਾਅਦ ਚ ਪੁੱਛਣ ਤਾਂ ਸੀ ਬਾਈ ਤੁਹਾਡਾ ਨੁਕਸਾਨ ਹੋਇਆ।
ਹਾਂ। ਹੂੰ। ਪੁੱਛਣ ਵੀ ਨਹੀਂ ਆਏ?
ਨਾ ਨਹੀਂ ਪੁੱਛਣਾ ਜੀ। ਦੱਸੋ ਕਿਸੇ ਪਿੰਡ ਜਾਵੜੋ ਤੇ ਖੁੱਡੀਆਂ 'ਚ ਜਾਵੜੋ, ਖੁੱਡੀਆਂ 'ਚ ਬੁਰਾ ਹਾਲ ਆ ਜੀ, ਖੁੱਡੀਆਂ ਪਿੰਡ 'ਚ ਬੁਰਾ ਹਾਲ ਆ।
ਠੀਕ ਹੈ। ਬਾਦਲ ਸਾਹਿਬ ਖੜਦੇ ਆ ਤੁਹਾਡੇ ਨਾਲ ਪਿੰਡ 'ਚ?
ਪਿੰਡ 'ਚ ਸੁਖਬੀਰ ਆਉਂਦਾ ਹੀ ਖੜਦਾ, ਬਾਦਸ਼ਾਹ ਵੀ ਖੜਦੇ ਵਿਚਾਰੇ, ਬਾਦਸ਼ਾਹ ਹਰਸਿਮਰਤ ਵੀ ਖੜਦੀ ਆ, ਜੇ ਮਰਗ ਸ਼ਰਗ ਹੋਵੇ ਤਾਂ ਆਉਂਦੀ ਆ ਵਿਚਾਰੀ ਉਹ, ਮੈਂ ਕਹਿ ਦਈਏ।
ਹਾਂ, ਹਰਸਿਮਰਤ? ਅੱਛਾ, ਕੰਮਕਾਰ ਵੀ ਕਰਾਇਆ ਉਹਨਾਂ ਨੇ?
ਪੂਰੇ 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 ਫਸ ਫੀਸਾਂ ਬਾਦਸ਼ਾਹ ਭਰਦਾ ਰਿਹਾ ਬੱਚਿਆਂ ਦੀਆਂ, ਪਰ ਭਰਦਾ ਉਹਨਾਂ ਦੀਆਂ ਸੀ ਜਿਹੜੀ ਕੁੜੀਆਂ ਫਸਟ ਆਉਂਦੀਆਂ ਸੀਗੀਆਂ ਜਾਂ ਮੁੰਡੇ ਫਸਟ ਆਉਂਦੇ ਸੀਗੇ, ਇਹ ਬਾਦਸ਼ਾਹ ਭਰਾਉਂਦਾ ਸੀ।
ਅੱਛਾ। ਹੂੰ। ਅੱਛਾ।
ਹੁਣ ਵੇਖੋ ਇਹਨਾਂ ਦੇ ਕਾਕਿਆ ਦਾ ਸੁਖਬੀਰ ਨੇ ਹੈਗਾ ਗਾ
ਹੁਣ ਪਿੰਡ ਨੂੰ ਸਹੂਲਤ ਕੋਈ ਨਵੀਂ ਸਰਕਾਰ ਦੇ ਰਹੀ ਹੈ ਕਿ ਨਹੀਂ?
ਹਾਂਜੀ, ਜੇ ਕੁਛ ਦੱਸੀ ਦਾ ਕਣਕ ਹੀ ਖੋਲੀ ਜੀ, ਹੋਰ ਕੀ ਦੇਊਗੀ?
ਅੱਛਾ।
ਜਦੋਂ ਕਣਕ ਖੋਲੀ ਇਹਦੇ ਉੱਤੇ ਹੋਰ ਕੀ ਆ?
ਠੀਕ ਹੈ। ਹਾਂ ਹਾਂ ਹਾਂ।
ਗਰੀਬ ਦਾ ਹੀ ਹੁੰਦਾ ਵੀ ਹੁਣ ਮੋਦੀ ਆ, ਚਲੋ ਠੀਕ ਆ, ਆਪਾਂ ਵੋਟ ਨਹੀਂ ਪਾਉਣੀ ਗੀ, ਮੋਦੀ ਹੁਣ ਕਣਕ ਦਿੰਦਾ ਹੈਗਾ, ਉਹ ਸੈਂਟਰ ਦੀ ਹੈਗੀ ਆ, ਇਹਨੇ ਤਾਂ ਵੀ ਪੰਜਾਬ ਦੀ ਬੰਦ ਕਰਾਤੀ।
ਠੀਕ ਹੈ। ਹਾਂ ਹਾਂ। ਠੀਕ ਹੈ।
ਹੁਣ ਗਾਂਹ ਨੂੰ ਚਲੋ ਇੱਥੋਂ ਦਾ ਵੋਟ ਤਾਂ ਲੈਣੀ ਕੀ ਆ, ਆਪਣੇ ਰਿਸ਼ਤੇਦਾਰੀਆਂ ਹੋਰ ਹਰਿਆਣਾ ਪੰਜਾਬ ਰਾਜਸਥਾਨ 'ਚ ਬਹੁਤ ਆ, ਤੇ ਇਹਨੇ ਤਾਂ ਕਣਕ ਚਲੋ ਉਹਨਾਂ ਨੂੰ ਲੱਗਿਆ ਪਤਾ ਪੰਜਾਬ ਦੀ ਬੰਦ ਕਰਾਤੀ, ਜੇ ਇੱਥੇ ਆ ਕੇ ਤਾਂ ਆਪਣੀ ਬੰਦ ਕਰਾਊਗਾ ਇਹ, ਤੇ ਉਹ ਬਾਹਰ ਵੋਟ ਪਾ ਦੇਣਗੇ ਕੋਈ ਇਹਨੂੰ?
ਹਾਂ। ਠੀਕ ਹੈ।
ਇਹਨੂੰ ਵੋਟ ਨਹੀਂ ਜੀ ਪੈਂਦੀ ਗੀ।
ਠੀਕ ਹੈ। ਅੱਛਾ।
ਹਾਂਜੀ, ਨਹੀਂ ਪੈਂਦੀ ਜੀ।
ਠੀਕ ਹੈ।
ਠੀਕ ਹੈ। ਹਾਂਜੀ, ਕੀ ਮਾਹੌਲ ਲੱਗਦਾ ਐਤਕੀ?
ਮਾਹੌਲ ਬਹੁਤ ਵਧੀਆ ਹੈ।
ਕਿਹੜੀ ਪਾਰਟੀ ਦਾ ਜ਼ੋਰ ਹੈ?
ਬਾਦਲ ਪਾਰਟੀ ਦਾ।
ਬਾਦਲ ਪਾਰਟੀ ਦਾ ਕਿਉਂ?
ਬਾਦਲ ਪਾਰਟੀ ਦੇ ਕੰਮ ਕਰਦੇ ਬਾਦਲ ਪਾਰਟੀ, ਪੰਜਾਬ ਸਾਰੇ ਪੰਜਾਬ ਵਿੱਚ ਬਾਦਲ ਪਾਰਟੀ ਨੇ ਕਰੇਗਾ।
ਇਹਨਾਂ ਨੇ ਨਹੀਂ ਕੀਤੇ?
ਕਿਸੇ ਨੇ ਨਹੀਂ ਕਰੇ, ਨਾ ਕੈਪਟਨ ਨਾ ਉਹਨੇ
ਭਗਵੰਤ ਮਾਨ ਨੇ।
ਨਾ ਇਹਨੇ ਤਾਂ ਜਮਾਂ ਫੱਟੀ ਪੋਈਤੀ।
ਬਦਲਾਅ ਆਇਆ ਨਹੀਂ ਕੋਈ?
ਕੋਈ ਬਦਲਾਅ ਨਹੀਂ। ਲੋਕਾਂ ਨੂੰ ਸੀਗਾ ਉਮੀਦ ਵੀ ਆਊਗਾ, ਪਰ ਆਇਆ ਨਹੀਂ।
ਬਾਦਲ ਸਾਹਿਬ ਨੂੰ ਹਰਾਤਾ ਸੀ ਬਦਲਾਅ ਕਰਕੇ ਲੋਕਾਂ ਨੇ।
ਉਹ ਉਹ ਤਾਂ ਲੋਕਾਂ ਨੂੰ ਚਾਅ ਜਿਹਾ ਸੀ, ਅਸ- ਅਸੀਂ ਤਾਂ ਵਧਾਈਆਂ ਵੋਟਾਂ ਬਾਦਲ ਸਾਹਿਬ ਦੀਆਂ, ਸਾਡੇ ਪਿੰਡਾਂ 'ਚ ਵਧੀਆ।
ਅੱਛਾ। ਅੱਛਾ।
ਉਧਰ ਮਗਰੋਂ ਲਾ ਤੇ ਇੱਧਰ ਮਗਰੋਂ ਹਰ ਗਿਆ ਇਹ।
ਠੀਕ ਹੈ। ਬਾਦਲ ਸਾਹਿਬ ਕਰਦੇ ਕੰਮ ਕਾਰ, ਪਿੰਡਾਂ 'ਚ ਆਉਂਦੇ ਆ ਲੋਕਾਂ 'ਚ?
ਪੂਰਾ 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 ਪੂਰਾ
ਅੱਛਾ।
ਗੱਲਬਾਤ ਸੁਣਦੇ, ਬਾਦਲ ਸਾਹਿਬ ਵੀ ਸੁਣਦੇ, ਸੁਖਬੀਰ ਵੀ ਸੁਣਦਾ।
ਅੱਛਾ।
ਘਰੇ ਜਾਂਦੇ ਹਾਂ ਅਸੀਂ ਉਹਨਾਂ ਦੇ, ਘਰੇ ਬਹਿ ਕੇ ਗੱਲਾਂ ਬਾਤਾਂ ਕਰਦੇ ਹਾਂ।
ਠੀਕ ਹੈ। ਖੁੱਡੀਆਂ ਸਾਹਿਬ
ਖੁੱਡੀਆਂ ਦਾ ਵਿਚਾਰਾ ਆਉਂਦਾ ਤਾਂ ਐਂ ਟੱਪ ਜਾਂਦਾ ਬਠਿੰਡੇ, ਨਹੀਂ ਪਤਾ ਨੀ ਕਿੱਥੇ ਜਾਂਦਾ।
ਖੜਦਾ ਨਹੀਂ?
ਨਹੀਂ ਖੜਦਾ, ਇੱਧਰ ਜਾਂਦਾ ਰੋਜ਼, ਹਾਰਨ ਜਾਂ ਮਾਰ ਜਾਂਦਾ ਬਾਦਲ ਵਾਲੇ, ਪਰ ਡਰਾਉਂਦਾ ਵੀ ਮੈਂ ਜਿੱਤਿਆ।
ਅੱਛਾ। ਠੀਕ ਹੈ। ਅੱਛਾ, ਇਸ ਵਾਰੀ ਕੀ ਬਣੂ ਫਿਰ?
ਇਸ ਵੇਲੇ ਤਾਂ ਅਸੀਂ ਬੀਬਾ ਜਿਤਾਵਾਂਗੇ ਇੱਥੇ।
ਅੱਛਾ, ਖੁੱਡੀਆਂ ਸਾਹਿਬ ਨੂੰ ਨਹੀਂ ਦੇਣਾ ਮੌਕਾ?
ਨਾ, ਉਹਦਾ ਉਹਨਾਂ ਬੰਦੇ ਆ ਬੈਠਾ ਉਹਨਾਂ ਦਾ ਬੰਦਾ ਹੋ ਜਾ ਕਰਾ।
ਇੱਧਰ ਵੀ ਹੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਮਾਹੌਲ ਹੈ ਇਸ ਵਾਰੀ?
ਮਾਹੌਲ ਕੋਈ ਚੱਲੀ ਜਾਵੇ, ਆਪੋ ਆਪਦੀਆਂ ਪਾਰਟੀਆਂ, ਆਪੋ ਆਪਦੀ ਪਾਰਟੀ ਨੂੰ ਵੋਟ ਪਾਵਾਂਗੇ ਬਈ।
ਕਿਹੜੀ ਪਾਰਟੀ?
ਆਪ ਵਾਲਿਆਂ ਨੂੰ।
ਉਹਨਾਂ ਨੂੰ ਹੀ ਪਾਉਂਗੇ?
ਬਿਲਕੁਲ।
ਇਹ ਤਾਂ ਕਹਿੰਦੇ ਕੰਮ ਨਹੀਂ ਕਰਦੇ।
ਯਾਰ ਵੇਖ ਵੀਰੇ, ਮੈਂ ਵੀ ਬਾਦਲ ਪਿੰਡ ਦਾ।
ਹਾਂ।
ਗਰੀਬਾਂ ਦਾ ਕੰਮ ਨਾ ਤਾਂ ਬਾਦਲ ਸਾਹਿਬ ਨੇ ਪੱਚੀ ਸਾਲ ਬਣ ਗਿਆ ਕੀਤਾ।
ਅੱਛਾ।
ਇਹਨਾਂ ਨੂੰ ਦੋ ਸਾਲ ਟੱਪ ਕੇ ਹਜੇ ਤਾਂ ਇਹਨਾਂ ਨੇ ਵੀ ਨਹੀਂ ਕੀਤਾ, ਗਾਂਹ ਵੇਹਣੇ ਆ ਕਿਰਾ।
ਅੱਛਾ, ਫਿਰ ਦੋ ਸਾਲਾਂ 'ਚ ਨਹੀਂ ਕੀਤਾ, ਤੁਹਾਨੂੰ ਉਮੀਦ ਹਜੇ ਵੀ ਹੈਗੀ ਵੀ ਕਰਨਗੇ?
ਯਾਰ ਪੰਜ ਸਾਲ ਤਾਂ ਉਮੀਦ ਰੱਖਾਂਗੇ,
ਅੱਛਾ।
ਫਿਰ ਆਉਂਦੀਆਂ ਵੋਟਾਂ ਨੂੰ ਗੇੜੇ ਖਵਾ ਦਿਆਂਗੇ ਜੇ ਨਾ ਕੀਤਾ ਤਾਂ।
ਇਸ ਵਾਰੀ ਨਹੀਂ ਹਜੇ ਖਵਾਉਂਦੇ?
ਹਜੇ ਤਾਂ ਨਹੀਂ, ਹਜੇ ਤਾਂ ਵੇਖਾਂਗੇ ਕਿਰਾ, ਹੋਰ ਤਿੰਨ ਸਾਲ ਪਏ ਆ।
ਅੱਛਾ।
ਹਾਂ,
ਇਹ ਤਾਂ ਐਮਪੀ ਦੀਆਂ ਵੋਟਾਂ, ਇਹਦੇ ਵਿੱਚ ਮੌਕਾ ਫਿਰ ਝਾੜੂ ਵਾਲਿਆਂ ਨੂੰ ਹੀ ਦੇਣਾ?
ਇਹਦੇ ਵਿੱਚ ਮੌਕਾ ਝਾੜੂ ਵਾਲਿਆਂ ਨੂੰ ਦੇਵਾਂਗੇ ਅਸੀਂ।
ਖੁੱਡੀਆਂ ਸਾਹਿਬ ਨੂੰ ਫਿਰ?
ਮਤਲਬ ਝਾੜੂ ਵਾਲਿਆਂ ਦਾ ਬੰਦਾ ਹੈ, ਭਲਾ ਖੁੱਡੀਆਂ ਸਾਹਿਬ ਹੋਵੇ, ਭਲਾ ਕੋਈ ਹੋਵੇ, ਵਰਕਰ ਉਹਦੇ ਪੱਟੀ ਵਿਛਾਈ ਸੀ, ਅੜ ਕੇ ਵਿਛਾਈ ਸੀਗੀ ਸਾਰੀਆਂ ਪਾਰਟੀਆਂ ਨਾਲ, ਜਮਾਂ ਗਰੀਬ ਘਰਾਂ ਨੇ ਵਿਛਾਈ ਸੀ।
ਅੱਛਾ। ਹੁਣ ਵੀ?
ਗਰੀਬ ਘਰਾਂ ਦੇ ਮੁੰਡੇ ਆ ਸੀ ਦੋ ਤਿੰਨ
ਅੱਛਾ।
ਨਾਲ ਸਾਡੇ ਹੋਰ ਵੀ ਭੈਣ ਭਰਾ।
ਮਿਲਦੇ ਵੀ ਆ ਤੁਹਾਨੂੰ ਕਿ ਨਹੀਂ ਮਿਲਦੇ ਹੁਣ ਮੰਤਰੀ ਸਾਹਿਬ?
ਕੌਣ ਮੰਤਰੀ ਦਾ ਮਿਲਣ ਨੂੰ ਕੀ ਆ, ਹੁਣ ਇੱਥੇ ਤੁਰੇ ਜਾਂਦੇ ਨੂੰ ਤਾਂ ਰੋਕਦੇ ਨਹੀਂ, ਜੇ ਖੁੱਡੀਆਂ ਜਾਂਦੇ ਆ ਘਰੇ ਮਿਲਦੇ ਆ।
ਹੂੰ। ਕੰਮਕਾਰ ਕਰਾਉਂਦੇ ਆ ਕਿ ਨਹੀਂ?
ਯਾਰ ਵੀਰੇ ਕੰਮ ਤਾਂ ਨਹੀਂ ਹਜੇ ਓਡੇ ਖਾਸ ਹੁੰਦੇਗੇ, ਜੇ ਹੁੰਦੇ ਹੁੰਦੇ ਤਾਂ ਮੈਂ ਵੀ ਚਿੱਟੇ ਪਾ ਕੇ ਬਹਿੰਦਾ ਤੇ ਠੀਕ ਆ ਨਾ, ਵੀ ਓਡੇ ਕੰਮ ਕਾਰ ਤਾਂ ਨਹੀਂ ਹੁੰਦੇਗੇ, ਪਰ ਫੇਰ ਵੀ ਅਜੇ ਨਵੀਂ ਪਾਰਟੀ ਆ, ਵੇਹਣੇ ਆ, ਪੰਜ ਸਾਲ ਤਾਂ ਜੋਵਾਂਗੇ।
ਅੱਛਾ। <laughs> ਠੀਕ ਹੈ। ਹਾਂ। ਹੂੰ। ਕੋਈ ਬਦਲਾਅ ਲੱਗਿਆ ਤੁਹਾਨੂੰ, ਹੋਇਆ ਕੁਛ ਕੁ? ਨਹੀਂ?
ਬਦਲਾਅ ਯਾਰ ਥੋੜ੍ਹੀਆਂ ਚੀਜ਼ਾਂ ਦਾ ਤਾਂ ਬਦਲਾਅ ਆ।
ਹੂੰ।
ਇੱਕ ਤਾਂ ਬਦਲਾਅ ਬੱਚਿਆਂ ਦੇ ਜਿਹੜਾ ਸੀਗਾ ਆਪਦਾ ਪੜ੍ਹਾਈ ਦਾ, ਆਪੋ ਆਪਦੇ ਬੱਚਿਆਂ ਨੂੰ ਨੰਬਰਾਂ 'ਤੇ ਨੌਕਰੀ ਮਿਲਣ ਲੱਗ ਗਈ, ਇਹ ਹੀ ਚੰਗਾ ਹੋ ਗਿਆ।
ਅੱਛਾ। ਅੱਛਾ।
ਅੱਗੇ ਸਿਫਾਰਸ਼ ਨਾਲ ਲੱਗਦੇ ਸੀ, ਸਾਡੇ ਲੱਗੇ ਹੀ ਆ ਸਾਰੇ ਜਿੰਨੇ ਲੱਗੇ ਸਿਫਾਰਸ਼ ਨਾਲ ਲੱਗਿਆ, ਬਾਦਲ ਦੀ ਨਾਲ ਸਰਮਾਏਦਾਰ ਲੱਗੇ ਆ, ਸਾਡੇ ਗਰੀਬ ਦਾ ਕਿਸੇ ਦਾ ਨਹੀਂ ਲੱਗਿਆ ਗਾ।
ਹੂੰ। ਅੱਛਾ।
ਮੈਂ ਰਮਦਾਸ
ਹੁਣ ਗਰੀਬਾਂ ਦੇ ਲੱਗੇ ਆ?
ਕਿੱਥੇ ਹੁਣ? ਹਾਂ, ਗਰੀਬਾਂ ਦੇ ਲੱਗੀ ਜਾਂਦੇ ਬਿਲਕੁਲ ਬਾਈ।
ਅੱਛਾ।
ਪਟਵਾਰੀ ਵੀ ਕੁੜੀਆਂ ਲੱਗੀਆਂ, ਹੋਰ ਵੀ ਅਫਸਰ ਲੱਗੀ ਜਾਂਦੀਆਂ।
ਹੂੰ।
ਹੁਣ ਪੜ੍ਹਾਈ ਬੇਸ ਤੇ ਲੱਗਦੇ ਆ।
ਹੁਣ ਨਹੀਂ ਸਿਫਾਰਿਸ਼ ਲੱਗਦੀ?
ਨਾ ਨਾ, ਕੋਈ ਸਿਫਾਰਿਸ਼ ਨਹੀਂ ਵੀ। ਵੈਸੇ ਤਾਂ ਠੀਕ ਆ ਕੁੱਲ ਮਿਲਾ ਕੇ ਤਾਂ ਬਾਈ, ਜੇ ਆਪਦਾ ਬੱਚੇ ਕੋਈ ਪੜ੍ਹਿਆ ਲਿਖਿਆ ਚੰਗਾ ਬੱਚਾ ਪੜ੍ਹਦਾ, ਉਹਦੀ ਪੜ੍ਹਾਈ ਦੀ ਕਦਰ ਪੈ ਗਈ, ਚੰਗਾ ਇਹ।
ਹੂੰ। ਹਰਸਿਮਰਤ ਬਾਦਲ ਤਿੰਨ ਵਾਰੀ ਐਮਪੀ ਰਹੇ ਆ, ਉਹਨਾਂ ਨੇ ਕੀਤਾ ਕੰਮ?
ਉਹ ਵੀ ਕੰਮ ਕਰਦੇ ਸੀ ਵੀਰੇ, ਆਪਾਂ ਕਿਉਂ ਕੀ ਨਹੀਂ ਕਰਦੇ ਸੀਗੇ।
ਠੀਕ ਹੈ। ਅਜੇ ਫਿਰ ਉਧਰ ਹੀ ਰਹਿਣਾ ਤੁਸੀਂ?
ਜਮਾਂ।
ਬਸ ਜੀ, ਬਾਦਲ ਸਾਹਿਬ ਕੇ ਜਿੱਤਣੇ, ਮੈਂ ਤਾਂ ਇਹ ਗੱਲ।
ਬਾਦਲ ਸਾਹਿਬ?
ਹਾਂਜੀ।
ਹਰਸਿਮਰਤ?
ਹਾਂਜੀ।
ਆ ਝਾੜੂ ਵਾਲੇ ਜਿੱਤੇ ਸੀ ਪਹਿਲਾਂ, ਕੰਮਕਾਰ ਹੋਇਆ ਕੋਈ?
ਨਹੀਂ ਹੋਏ।
ਨਹੀਂ?
ਨਹੀਂ ਹੋਏ।
ਕੁਛ ਨਹੀਂ?
ਨਾ, ਕੁਝ ਨਹੀਂ।
ਅੱਛਾ, ਬਦਲਾਅ ਆਇਆ ਨਹੀਂ?
ਹਾਂ, ਨਹੀਂ ਆਇਆ ਬਦਲਾਅ ਤੇ ਸੀ, ਪਰ ਕੁਝ ਨਹੀਂ ਹੋਇਆ ਬਦਲਾਅ।
ਅੱਛਾ, ਫਿਰ ਇਸ ਵਾਰੀ ਬਾਦਲ ਸਾਹਿਬ ਵਾਲੀ ਫੇਰ ਹੋ ਗਏ।
ਹਾਂ। ਹਾਂਜੀ, ਇਹ ਤੇ ਨਹੀਂ ਸੀ।
ਵਧੀਆ ਮਾਹੌਲ ਹੈ ਜੀ ਬਾਦਲ ਵਾਲਿਆਂ ਦਾ।
ਕਿਉਂ?
ਕੰਮ ਕੀਤੇ ਜੀ ਪਹਿਲਾਂ ਇਹਨਾਂ ਨੇ, ਆਮ ਆਦਮੀ ਦਾ ਕੁਛ ਵੀ ਨਹੀਂ ਸੁਣੀ, ਗੱਲ ਹੀ ਨਹੀਂ ਸੁਣੀ ਕਿਸੇ ਦੀ ਇੱਥੇ ਆ ਕੇ।
ਮੁੱਖ ਮੰਤਰੀ ਭਗਵੰਤ ਮਾਨ ਬਣੇ ਆ, ਕੰਮ ਕਰਦੇ ਨਹੀਂ?
ਨਹੀਂ ਨਹੀਂ, ਕੁਛ ਵੀ ਨਹੀਂ ਹੁੰਦਾ ਜੀ।
ਅੱਛਾ।
ਹਾਂਜੀ।
ਉਹ ਤਾਂ ਕਹਿੰਦੇ ਦੋ ਸਾਲਾਂ 'ਚ ਹੀ ਇੰਨੇ ਕੰਮ ਕਰਤੇ ਜਿਹੜਾ ਸੱਤਰ ਸਾਲ 'ਚ ਨਹੀਂ ਹੋਇਆ।
ਨਹੀਂ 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 ਜੀ, ਕੁਛ ਨਹੀਂ ਹੋਇਆ।
ਅੱਛਾ,
ਹਾਂ। ਕੱਲਾ ਕੋਈ ਨਹੀਂ ਹੋਇਆ ਜੀ।
ਬਦਲਾਅ ਕੋਈ ਨਹੀਂ ਹੋਇਆ?
ਲੱਕੜ ਦੇ ਮੁੰਡੇ ਸੀ।
ਕੀ ਲੱਗਦਾ ਕੌਣ ਜਿੱਤੂ ਇਸ ਵਾਰੀ?
ਬਾਦਲ।
ਕਿਉਂ, ਪਿੰਡ ਦੇ ਕਰਕੇ?
ਪਿੰਡ ਦਾ ਕਰਕੇ ਕਿਉਂ ਕੰਮ ਕਰੇ?
ਅੱਛਾ।
ਹਾਂ, ਤੁਸੀਂ ਦੱਸੋ।
ਇਹਨਾਂ ਨੇ ਨਵਿਆਂ ਨੇ?
ਨਵਿਆਂ ਨੇ ਦੱਸੋ ਕਿਹੜੇ ਕੰਮ ਕਰੇ ਆ? ਕੱਲੀਆਂ ਗੱਲਾਂ ਕਰੀਆਂ ਭਗਵੰਤ ਮਾਨ ਨੇ, ਟੀਚਰਾਂ ਆਈਆਂ ਕੱਲੀਆਂ ਉਹਦੇ ਕੋਲੇ, ਦੱਸ ਹੈਂ।
ਅੱਛਾ। ਖੁੱਡੀਆਂ ਸਾਹਿਬ?
ਉਹ ਸਾਰੇ ਜਾਣਗੇ।
ਅੱਛਾ।
ਬਾਦਲ ਜਿੱਤੂਗੀ, ਇਹ ਹੋ ਹੀ ਨਹੀਂ ਸਕਦਾ।
ਬੀਬੀ ਬਾਦਲ ਜਿੱਤੂ?
ਹੁਣ ਤੂੰ ਆਪ ਦੱਸ, ਠੀਕ ਆ, ਬਾਦਲ ਨੇ ਕੰਮ ਕਰਿਆ ਸਾਰਾ ਕੁਛ ਆਇਆ, ਏਮਜ ਆਇਆ, ਸਾਰੇ ਆਏ ਆ।
ਹੂੰ। ਠੀਕ ਹੈ।
ਤੇ ਆਹ ਹੁਣ ਭਗਵੰਤ ਮਾਨ ਗੱਲਾਂ ਜ਼ਰੂਰ ਕੀਤੀਆਂ ਨੇ, ਗੱਲਾਂ ਨਾਲ ਹੀ ਉਹ ਕਰਿਆ।
ਹੂੰ।
ਉਹ ਕਹਿੰਦੇ ਹੁੰਦੇ ਨਾ ਵੀ ਝਾੜੂ ਖੜਾ ਕਰ ਦਈਏ ਮਾੜਾ ਹੁੰਦਾ, ਅਸੀਂ ਖੜਾ ਕਰਤਾ, ਕੀਤਾ ਅਸੀਂ ਆ, ਇਹ ਮਾੜਾ ਹੀ ਆ।
ਹੂੰ। ਲੋਕਾਂ ਨੇ ਬਦਲਾਅ ਦੇ ਚਾਅ 'ਚ ਵੋਟਾਂ ਪਾਈਆਂ।
ਬਦਲਾਅ ਦੇ ਚਾਅ 'ਚ ਹੀ ਆ ਇਕੱਲਾ, ਕੁਛ ਵੀ ਨਹੀਂ ਇਹਨੇ ਕੰਮ ਕਰਿਆ, ਮਤਲਬ ਹੀ ਨਹੀਂ।
ਅੱਛਾ। ਕੰਮਕਾਰ ਹੋਇਆ ਨਹੀਂ ਹੈ।
ਤੂੰ ਆਪ ਦੇਖ ਲਾ ਹੈਗਾ ਕਿ ਨਹੀਂ ਜੋ ਹੈਗਾ ਵਾ।
ਠੀਕ ਹੈ। ਇਸ ਵਾਰੀ ਫਿਰ ਪੁਰਾਣਿਆਂ ਕੋਲ ਹੀ ਜਾਣਾ।
ਜਾਊਗਾ ਪੁਰਾਣਿਆਂ ਕੋਲ ਹੀ ਜਾਊਗਾ, ਕੰਮ ਕਰੇ ਉਹਨਾਂ ਨੇ, ਇਹ ਨਹੀਂ ਗਾ ਕੰਮ ਕਰੇ ਨਹੀਂ ਉਹਨਾਂ ਨੇ।
ਠੀਕ ਹੈ। ਅੱਛਾ।
ਵੱਡਾ ਬਾਦਲ ਸੀ, ਮੋਦੀ ਹੱਥ ਪੈਰੀ ਹੱਥ ਲਾ ਕੇ ਗਿਆ ਕਿ ਨਹੀਂ ਜਦੋਂ ਆਇਆ?
ਹਾਂ।
ਇੰਟਰਵਿਊ ਦੇਖ ਲਈ, ਚੈੱਕ ਕਰ ਲਈ ਤੂੰ, YouTube ਤੇ ਹੈਗੀ ਆ ਉਹ।
ਹਾਂ, ਠੀਕ ਹੈ।
ਤੇ ਹਾਂ ਹੈਗਾ, ਕੰਮ ਕਰੇ ਇਹਨਾਂ ਨੇ, ਇਹ ਗੱਲ ਹੈ ਨਹੀਂ ਵੀ ਕੰਮ ਨਹੀਂ ਕਰੇ,
ਠੀਕ ਹੈ। ਠੀਕ ਹੈ। ਪਿੰਡ ਦਾ ਵਿਕਾਸ ਹੋਇਆ ਪੂਰਾ?
ਪੂਰਾ ਹੀ ਹੋਇਆ। ਦੱਸ ਸਾਡੇ ਕੀ ਨਹੀਂ ਗਾ ਇੱਥੇ, ਸਾਰਾ ਕੁਛ ਆ, ਆ ਵੀ ਸਾਰਾ ਕੁਛ ਹੁਣ ਕਰਿਆ, ਆਉਂਦੇ ਜਾਂਦੇ ਆ ਆਮ ਲੋਕਾਂ ਚ ਆਮ ਵਾਂਗੂ ਵਿਚਰਦੇ ਆ ਉਹ, ਇਹ ਨਹੀਂ ਵੀ ਨਹੀਂ ਵਿਚਰ,
ਹੂੰ। ਠੀਕ ਹੈ। ਅੱਛਾ। ਠੀਕ ਹੈ। ਪਿੰਡ ਦੇ ਲੋਕਾਂ ਦੀ ਸੁਣਦੇ ਦੁੱਖ ਤਕਲੀਫ?
ਹਰ ਟਾਈਮ ਸਿੱਧੇ ਜਾਂਦੇ ਆ ਬੰਦੇ, ਇਹ ਨਹੀਂ ਵੀ ਕੋਈ ਬੰਦਾ ਉਹਨਾਂ ਨੂੰ ਐਂ ਕਰੂਗਾ ਜਾਂ ਸਿਕਿਉਰਿਟੀ ਰੋਕੂਗੀ, ਜਦੋਂ ਮਰਜ਼ੀ ਉਹ।
ਅੱਛਾ। ਹਾਂ।
ਵੱਡੇ ਬਾਦਲ ਸੀਗੇ ਆਪ ਕੌਣ ਨਾ ਜਮਾਂ ਵੀ ਨਹੀਂ, ਘੁੰਮਦੇ ਆ ਹੁਣ ਸਾਰੇ।
ਕੋਈ ਰੋਕ ਟੋਕ ਨਹੀਂ? ਤੇ ਮੰਤਰੀ ਸਾਹਿਬ ਨੂੰ ਮਿਲਣਾ ਸੌਖਾ ਕਿ ਔਖਾ ਇੱਧਰਲਿਆਂ ਨੂੰ?
ਵਾਧੂ ਸੌਖਾ।
ਖੁੱਡੀਆਂ ਸਾਹਿਬ ਨੂੰ ਮਿਲੇ ਕਦੇ? ਆਏ ਪਿੰਡ 'ਚ?
ਟੱਪਦੀ ਆ ਗੱਡੀ, ਟੱਪਦੀ ਆ, ਰੂਟਰ ਹੂਟਰ ਹੁੰਦਾ।
ਅੱਛਾ।
ਜਿਹੜੇ ਕਹਿੰਦੇ ਸੀ ਨਾ ਕਾਂਗਰਸ ਵਾਲੇ ਤੇ ਇਹ ਕਹਿੰਦੇ ਸੀਗੇ ਉਹ ਕਰਾਂ ਵੀ ਆਈ ਪੀ ਕਲਚਰ ਖਤਮ ਕਰਾਂਗੇ, ਦੱਸ ਦੇ ਹੂਟਰ ਵੱਜਦਾ ਇੱਥੇ ਆ ਕੇ ਮਾਰਦੇ ਆ।
ਠੀਕ ਹੈ। ਆਮ ਲੋਕਾਂ ਵਰਗਾ ਹੀ ਤਾਂ। ਹਾਂ। ਅੱਛਾ। ਕੋਈ ਨਹੀਂ ਨੇੜੇ ਲੱਗਣ ਦਿੰਦਾ?
ਜਾ ਯਾਰ, ਤੂੰ ਬਾਦਲ ਸਾਹਿਬ ਦੇ ਆਪਾਂ ਲੈ ਚੱਲਦੇ ਆ ਹੁਣ, ਕੋਈ ਵੀ ਨਹੀਂ ਮਿਲਣਾ ਤਾਂ ਆਜੋ।
ਹਾਂ। ਠੀਕ ਹੈ।
ਬਾਦਲ ਪਾਰਟੀ ਜਿੱਤੂ, ਹੋਰ ਕਿਹੜੀ ਜਿੱਤੂਗੀ ਇੱਥੇ?
ਸਰਕਾਰ ਨਵੀਂ ਬਣੀ ਸੀ, ਉਹ ਨਹੀਂ ਜਿੱਤਦੇ?
ਨਹੀਂ।
ਕਿਉਂ?
ਉਹਨਾਂ ਨੇ ਕੰਮ ਹੀ ਨਹੀਂ ਕਰਿਆ ਜੀ ਕੋਈ। ਕੰਮ ਕਰਿਆ ਉਹ ਤਾਂ ਜਿੱਤਦੇ ਬਈ। ਸਾਡੇ ਪਿੰਡ 'ਚ ਨਹੀਂ ਪੁੱਛਿਆ, ਬਾਹਰ ਨਹੀਂ ਪੁੱਛਿਆ ਕਿਤੇ। ਆ ਗੜੇ ਮਾਰੇ ਹੋਏ ਸੀ, ਉੱਥੇ ਨਹੀਂ ਗਏ।
ਹੂੰ
ਰਹਿ ਕੀ ਪਸ਼ੂ ਮਰੇ, ਉੱਥੇ ਨਹੀਂ ਗਏ। ਚੰਨੂ ਪਸ਼ੂ ਮਰੇ ਆ, ਉੱਥੇ ਨਹੀਂ ਪਤਾ ਲਿਆ ਲੋਕਾਂ ਦਾ ਉਹਨਾਂ ਨੇ।
ਉਹ ਤਾਂ ਕਹਿੰਦੇ ਇੱਕ ਸੌ ਬਾਹਠ ਕਰੋੜ ਦਾ ਮੁਆਵਜ਼ਾ ਦਿੱਤਾ ਸੀ।
ਕਿਹਨੂੰ ਦਿੱਤਾ?
ਪਤਾ ਨਹੀਂ ਕਿਹਨੂੰ, ਲੋਕਾਂ ਨੂੰ ਦਿੱਤਾ।
ਤੇ ਦਿੱਤਾ ਤਾਂ ਪਤਾ ਲੱਗੇ ਕਿਸੇ ਨੂੰ ਦਿੱਤਾ ਤਾਂ ਹੋਵੇ ਤਾਂ ਪਤਾ ਲੱਗੇ। ਕਰੋੜ ਬਾਹਠ ਕਰੋੜ ਦਾ ਕੀ ਪਤਾ ਆਪਦੀ ਜੇਬ ਚ ਪਾ ਲਿਆ ਤਾਂ ਆਖਣਾ ਕੀ ਸਾਨੂੰ ਕੋਈ ਐ ਸਕਦੇ ਹੈ।
ਅੱਛਾ, ਮੁਰਗੀਆਂ ਦਾ ਮੁਆਵਜ਼ਾ, ਬੱਕਰੀਆਂ ਦਾ।
ਹਾਂ, ਉਹ ਬੜਾ ਕੁਛ ਆ ਗਿਆ, ਉਹ ਬਹੁਤ ਆਇਆ।
ਅੱਛਾ
ਉਹ ਤਾਂ ਸਾਡੇ ਪਿੰਡ 'ਚ ਮੇਲਾ ਵੰਡਤਾ ਹੋਣਾ ਬਹੁਤ ਕੁਛ।
ਅੱਛਾ,
ਆ ਬੈਠਾ ਮੁੰਡਾ ਸਾਡੇ, ਨੂੰ ਦੇਤਾ ਨੂੰ ਵਿਚਾਰੇ ਨੂੰ ਹੈਂ।
ਠੀਕ ਹੈ।
ਹਾਂ,
ਫਿਰ ਇਸ ਵਾਰੀ ਬਾਦਲ ਸਾਹਿਬ ਨੂੰ ਫਿਰ ਪਸੰਦ ਕਰਦੇ ਲੋਕ।
ਪੱਕਾ ਨਰੋਲ।
ਅੱਛਾ, ਉਹਨਾਂ ਨੂੰ ਕਿਉਂ, ਪਿੰਡ ਦੇ ਕਰਕੇ ਕਿ ਕੰਮ ਵੀ ਕਰਾਇਆ?
ਹੂੰ ਨਹੀਂ, ਕੰਮ ਕਰਾਇਆ ਜੀ, ਕੰਮ ਕਰਾਇਆ, ਪਹਿਲਾਂ ਕਰਾਇਆ ਜੀ, ਹੁਣ ਵੀ ਹੋਏ ਆ। ਮੋਟਰਾਂ ਉਹਨਾਂ ਨੇ ਦਿੱਤੀਆਂ, ਦੱਸੋ ਕੀ ਨਹੀਂ ਦਿੱਤਾ ਉਹਨਾਂ ਨੇ?
ਹੂੰ ਇਹ ਕਹਿੰਦੇ ਟੇਲਾਂ ਤੱਕ,
ਸੜਕਾਂ ਉਹਨਾਂ ਨੇ ਬਣਾਈਆਂ, ਮੋਟਰਾਂ ਉਹਨਾਂ ਨੇ ਦਿੱਤੀਆਂ, ਸੀਵਰ ਉਹਨਾਂ ਨੇ ਪਵਾਤੇ, ਹੋਰ ਕੀ ਚਾਹੀਦਾ ਸਾਨੂੰ ਇੱਥੇ?
ਕਹਿੰਦੇ ਟੇਲਾਂ ਤੱਕ ਪਾਣੀ ਅਸੀਂ ਪਹੁੰਚਾਇਆ ਭਗਵੰਤ ਮਾਨ।
ਤੇ ਪਹਿਲਾਂ ਕਿਹੜਾ ਆਉਂਦਾ ਨਹੀਂ ਸੀ? ਪਹਿਲਾਂ ਬੰਦ ਸੀ। ਹੁਣ ਪੁੱਛਣਾ, ਪਹਿਲਾਂ ਵੀ ਚੱਲਦੇ ਅਸੀਂ, ਸਾਡੇ ਉਹ ਤੋਂ ਪਹਿਲਾਂ ਪਾਣੀ ਵਾਧੂ ਸੀ ਇੱਥੇ। ਹੁਣ ਕੋਈ ਨਵਾਂ ਪਾਣੀ ਤਾਂ ਭੇਜਿਆ ਨਹੀਂ ਉਹਨੇ, ਨਵਾਂ ਪਾਣੀ ਆਇਆ ਇਹਨਾਂ ਨੇ।
ਠੀਕ ਹੈ। ਹਾਂ, ਕੋਈ ਬਦਲਾਅ ਨਹੀਂ ਹੋਇਆ ਤੁਹਾਨੂੰ ਲੱਗਦਾ?
ਸਾਨੂੰ ਤਾਂ ਲੱਗਿਆ ਨਹੀਂ ਗਾ ਜੀ।
ਅੱਛਾ,
ਹਾਂ, ਜੋ ਜੋ ਕੱਖਾਂ ਦਾ ਆਖਣਾ ਕੀ ਆ, ਸਾਡੇ ਭਾਅ ਤਾਂ ਨਹੀਂ ਬਦਲਿਆ। ਹਾਂ।
ਪਾਰਟੀ ਨੂੰ ਵੋਟਾਂ ਪਾਵਾਂਗੇ, harsimratkaurbadal ਨੂੰ।
ਕਿਉਂ ਨਵਿਆਂ ਨੂੰ ਨਹੀਂ ਪਾਉਣੀ ਇਸ ਵਾਰੀ?
ਨਹੀਂ ਨਾ, ਨਵਿਆਂ ਨੂੰ ਕੀ ਪਾ ਕੇ ਜੀ, ਸਾਨੂੰ ਕਨੌਲੀਆਂ ਦਿੱਤੀਆਂ ਜੀ, ਹੈਂ, ਸੜਕਾਂ ਵਧੀਆ, ਗਲੀਆਂ ਆਰਸੀ ਬਣਾਤੀਆਂ।
ਹਾਂ, ਬਾਦਲ ਨੇ।
ਹਾਂ, ਗੱਗੜ ਪਿੰਡ ਆ ਜੀ ਆਪਣਾ ਨਾਲ ਹੀ, ਤੇ ਪੂਰੀ ਐਸ਼ ਕਰਦੇ ਸੀ ਬਾਦਲ ਸਾਹਿਬ ਦੇ ਰਾਜ 'ਚ।
ਅੱਛਾ, ਹੁਣ ਨਹੀਂ ਕਰਦੇ?
ਨਾ ਨਾ, ਹੁਣ ਤਾਂ ਜੀ ਕਣਕ ਵੀ ਕੱਟਤੀ ਗਰੀਬਾਂ ਦੀ ਤੇ ਸਾਰਾ ਕੁਝ ਕੱਟਿਆ ਪਿਆ।
ਅੱਛਾ, ਕੋਈ ਬਦਲਾਅ ਨਹੀਂ ਲੱਗਿਆ ਫਿਰ?
ਕੋਈ ਨਹੀਂ ਕੋਈ ਬਦਲਾਅ ਸਾਡੇ ਪਿੰਡਾਂ।
ਬੀਬੀ ਬਾਦਲ ਨੂੰ ਲਿਆਉਂਗੇ ਫਿਰ?
ਹਾਂ ਹਾਂ, ਬੀਬੀ ਬਾਦਲ ਨੂੰ। ਅਸੀਂ ਤਾਂ ਬਾਦਲ ਸਾਹਿਬ ਬਿਨਾਂ ਅੱਧੇ ਰਹਿ ਗਏ।
ਅੱਛਾ
ਹਾਂ, ਸਾਡੇ ਤਾਂ ਜਵਾਕ ਬੁੱਕਲ ਢਵਾ ਕੇ ਗੱਲ ਸੁਣਦਾ ਸਾਡੀ ਤਾਂ ਉਹ।
ਅੱਛਾ, ਹੁਣ ਫਿਰ ਉਹ ਟਾਈਮ ਯਾਦ ਆਉਂਦਾ?
ਹਾਂਜੀ। ਹਾਂ, ਯਾਦ ਤਾਂ ਆਉਂਦੇ ਹੀ ਬਾਦਲ ਸਾਹਿਬ ਸਾਡੇ।
ਅੱਛਾ,
ਹਾਂ, ਆਖ ਦਿੰਦਾ ਪੁੱਤ ਇੱਕ ਦਿਨ ਆ ਕੇ ਕੰਮ ਕਰਾ ਲਓ, ਬਾਹਲੇ ਜਣਿਆਂ ਨੂੰ ਆਉਣ ਤੇ ਕੰਮ ਛੱਡਣ ਦੀ ਲੋੜ ਨਹੀਂ ਤੁਹਾਨੂੰ।
ਹਾਂ, ਅੱਛਾ,
ਹਾਂ, ਇਹੋ ਜਿਹਾ ਮੁੱਖ ਮੰਤਰੀ ਆਉਣਾ ਹੀ ਨਹੀਂ ਪੰਜਾਬ 'ਚ।
ਠੀਕ ਹੈ।
ਹਾਂਜੀ।
ਆ ਨਵਾਂ ਮੁੱਖ ਮੰਤਰੀ ਨਹੀਂ ਵਧੀਆ ਲੱਗਿਆ?
ਨਾ ਨਾ ਨਾ, ਇਹ ਹੈਂ ਤੇ ਇਹ ਕਿਵੇਂ ਕੋਈ ਗੱਲ ਹੀ ਨਹੀਂ।
ਇਹ ਕਿਵੇਂ ਇਹ ਕਿਵੇਂ?
ਗਰੀਬਾਂ ਦੀ ਕਣਕ ਕੱਟੀ ਗਈ, ਕਣਕ ਕੱਟੀ ਗਈ ਤੇ ਸਾਰਾ ਕੁਝ ਕੱਟਦਾ ਤੇ ਫੇਰ ਤੇ ਫੇਰ।
ਮੈਂ ਵੀ ਗਰੀਬ ਆ, ਮੇਰੇ ਕੋਲ ਕਿਹੜਾ ਸੌ ਕਿੱਲਾ ਹੈ।
ਬਾਦਲ ਸਾਹਿਬ ਕੋਲ ਵੋਟਾਂ ਪੈਣਗੀਆਂ ਵੱਧ।
ਅੱਛਾ, ਨਵੀਂ ਸਰਕਾਰ ਨੇ ਕਰਿਆ ਨਹੀਂ ਕੰਮ ਕਾਰ?
ਹਾਂ, ਉਹਨਾਂ ਨੇ ਨਹੀਂ ਕਰਿਆ ਜੀ।
ਅੱਛਾ, ਬਾਦਲ ਸਾਹਿਬ ਹੀ ਠੀਕ ਹੈ ਫਿਰ?
ਨਾ, ਬਾਦਲ ਸਾਹਿਬ ਲੋਟ ਆ। ਹਾਂ ਹਾਂਜੀ,
ਅੱਛਾ, ਹਰਸਿਮਰਤ ਜਿ- ਜਿੱਤ ਸਕਦੇ ਫਿਰ?
ਜਿੱਤੂਗੀ ਜੀ ਲਾਜ਼ਮੀ।
ਅੱਛਾ, ਠੀਕ ਹੈ।
ਹਾਂ,
ਵਧੀਆ ਕੰਮ ਕਾਰ ਕਰਦੇ ਪਹਿਲਾਂ?
ਵਧ ਗਿਆ ਜੀ, ਵਧ ਗਿਆ।
ਅੱਛਾ, ਠੀਕ ਹੈ।
ਹਾਂ, ਸਰਕਾਰ ਹੀ ਇਹਨਾਂ ਦੀ ਚਾਹੀਦੀ ਆ।
ਅੱਛਾ,
ਹਾਂ।
ਜਿਹੜਾ ਵਧੀਆ ਕਰੂ ਉਹੀ ਜਿੱਤਣਾ ਚਾਹੀਦਾ ਜੀ।
ਹਰਸਿਮਰਤ ਬਾਦਲ ਤੇ ਭਗਵੰਤ ਮਾਨ ਦੋਵਾਂ ਚੋਂ ਕਿਹੜੇ ਨੇ ਵਧੀਆ ਕੰਮ ਕੀਤਾ?
ਨਹੀਂ, ਭਗਵੰਤ ਮਾਨ ਨੇ ਤਾਂ ਕੋਈ ਚੰਗਾ ਨਹੀਂ ਕੀਤਾ ਜੀ।
ਅੱਛਾ
ਅਤੇ ਹਾਂ, ਜਿਹੜਾ ਮੁਕਾਬਲਾ ਹੈਗਾ ਉਹ ਕਾਂਗਰਸ ਅਤੇ ਅਕਾਲੀਆਂ ਦਾ ਜੀ।
ਅੱਛਾ, ਠੀਕ ਹੈ, ਬਾਕੀ ਭਗਵੰਤ ਮਾਨ ਪਿੱਛੇ ਹੈ ਫਿਰ?
ਜੀ। ਪਿੱਛੇ ਹੈ ਜੀ।
ਇਹ ਸੀ ਬਾਦਲ ਪਿੰਡ ਦੇ ਲੋਕਾਂ ਦੀ ਰਾਏ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਹਰਸਿਮਰਤ ਕੌਰ ਬਾਦਲ ਅਤੇ ਬਾਦਲ ਪਰਿਵਾਰ ਨੂੰ ਹੀ ਵੋਟ ਪਾਉਣਾ ਪਸੰਦ ਕਰਾਂਗੇ। ਇੱਕਾ ਦੁੱਕਾ ਲੋਕਾਂ ਨੂੰ ਛੱਡ ਕੇ ਜ਼ਿਆਦਾਤਰ ਲੋਕ ਬਾਦਲ ਪਰਿਵਾਰ ਅਤੇ ਹਰਸਿਮਰਤ ਬਾਦਲ ਦੇ ਨਾਲ ਜਾਣ ਦੇ ਚਾਹਵਾਨ ਦਿਖਾਈ ਦਿੱਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬਾਦਲ ਪਰਿਵਾਰ ਹਮੇਸ਼ਾ ਸਾਡੇ ਨਾਲ ਖੜਦਾ ਹੈ ਤੇ ਪਿੰਡ ਦੇ ਵਿੱਚ ਜੋ ਵੀ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਉਸ ਦੇ ਲਈ ਉਹ ਪੂਰਾ ਸਾਥ ਉਹਨਾਂ ਦਾ ਦਿੱਤਾ ਜਾਂਦਾ ਹੈ। ਤਾਂ ਪਿੰਡ ਦੇ ਲੋਕ ਹੈ ਜਿਹੜੇ ਹਰਸਿਮਰਤ ਕੌਰ ਬਾਦਲ ਦੇ ਨਾਲ ਇਸ ਚੋਣ ਦੇ ਵਿੱਚ ਜਾਂਦੇ ਦਿਖਾਈ ਦੇ ਰਹੇ ਨੇ।